ਅਮਰ ਸਿੰਘ ਚਮਕੀਲਾ ਇੱਕ ਅਜਿਹਾ ਨਾਮ ਸੀ ਜਿਸ ਨੇ ਆਪਣੇ ਸੰਗੀਤ ਅਤੇ ਵਿਵਾਦਕ ਗੀਤਾਂ ਨਾਲ 80 ਦੇ ਦਹਾਕੇ ਵਿੱਚ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਉਸ ਦੀ ਜ਼ਿੰਦਗੀ ਇੱਕ ਸੰਘਰਸ਼ਮਈ ਸਫ਼ਰ ਤੋਂ ਸਫਲਤਾ ਦੀਆਂ ਬੁਲੰਦੀਆਂ ਤੱਕ ਅਤੇ ਅਖੀਰ ਵਿੱਚ ਇੱਕ ਰਹੱਸਮਈ ਮੌਤ ਦਾ ਸਫ਼ਰ ਸੀ। ਆਓ ਜਾਣਦੇ ਹਾਂ ਅਮਰ ਸਿੰਘ ਚਮਕੀਲਾ ਦੀ ਪੂਰੀ ਕਹਾਣੀ ਜਨਮ ਤੋਂ ਮੌਤ ਤੱਕ। 1979 ਵਿੱਚ 18 ਸਾਲ ਦੀ ਉਮਰ ਦੇ ਵਿੱਚ ਅਮਰ ਸਿੰਘ ਚਮਕੀਲਾ ਦੀ ਮੁਲਾਕਾਤ ਮਸ਼ਹੂਰ ਪੰਜਾਬੀ ਗਾਇਕ ਸੁਰਿੰਦਰ ਸ਼ਿੰਦਾ ਨਾਲ ਹੋਈ। ਉਹ ਆਪਣੇ ਦੋਸਤ ਕੁਲਦੀਪ ਪਾਰਸ ਨਾਲ ਸਾਈਕਲ 'ਤੇ ਸ਼ਿੰਦਾ ਨੂੰ ਮਿਲਣ ਗਿਆ। ਸ਼ਿੰਦਾ ਨੇ ਉਸ ਦੀ ਕੱਚੀ ਆਵਾਜ਼ ਅਤੇ ਗੀਤ ਲਿਖਣ ਦੀ ਪ੍ਰਤਿਭਾ ਨੂੰ ਪਛਾਣ ਲਿਆ ਤੇ ਉਸ ਨੂੰ ਆਪਣੀ ਟੀਮ ਦੇ ਵਿੱਚ ਸ਼ਾਮਲ ਕਰ ਲਿਆ। ਸੁਰਿੰਦਰ ਸ਼ਿੰਦਾ ਨੇ ਹੀ ਧਨੀ ਰਾਮ ਦਾ ਨਾਮ ਅਮਰ ਸਿੰਘ ਚਮਕੀਲਾ ਰੱਖਿਆ ਸੀ, ਜਿਸ ਦਾ ਮਤਲਬ ਹੈ ਚਮਕਣ ਵਾਲਾ। 1980 ਵਿੱਚ ਚਮਕੀਲੇ ਨੂੰ ਇਹ ਅਹਿਸਾਸ ਹੋਇਆ ਕਿ ਸੁਰਿੰਦਰ ਸੋਨੀਆ ਦੇ ਮੈਨੇਜਰ, ਉਸ ਦੇ ਪਤੀ, ਉਸ ਨੂੰ ਬਹੁਤ ਘੱਟ ਤਨਖਾਹ ਦਿੰਦੇ ਸਨ। ਸੋਨੀਆ ਨੂੰ ਪ੍ਰਦਰਸ਼ਨ ਲਈ 600 ਰੁਪਏ ਮਿਲਦੇ ਸਨ, ਜਦਕਿ ਚਮਕੀਲੇ ਨੂੰ ਸਿਰਫ਼ 200 ਰੁਪਏ। ਇਸ ਅਸਮਾਨਤਾ ਕਰਕੇ ਉਸ ਨੇ ਸੋਨੀਆ ਨਾਲ ਜੋੜੀ ਤੋੜ ਲਈ ਅਤੇ ਆਪਣਾ ਸੁਤੰਤਰ ਸਮੂਹ ਬਣਾਇਆ। ਇਸੇ ਦੌਰਾਨ ਚਮਕੀਲੇ ਦੀ ਮੁਲਾਕਾਤ ਅਮਰਜੋਤ ਕੌਰ ਨਾਲ ਹੋਈ, ਜੋ ਪਹਿਲਾਂ ਹੀ ਕੁਲਦੀਪ ਮਾਣਕ ਨਾਲ ਗਾਉਣ ਲਈ ਜਾਣੀ ਜਾਂਦੀ ਸੀ। ਚਮਕੀਲੇ ਅਤੇ ਅਮਰਜੋਤ ਦੀ ਜੋੜੀ ਨੇ 1980 ਦੇ ਦਹਾਕੇ ਵਿੱਚ ਪੰਜਾਬੀ ਸੰਗੀਤ ਨੂੰ ਨਵੀਂ ਉਚਾਈਆਂ 'ਤੇ ਪਹੁੰਚਾਇਆ। ਉਹਨਾਂ ਦੀ ਪਹਿਲੀ ਐਲਬਮ ਭੁੱਲ ਗਈ ਮੈਂ ਘੁੰਡ ਕੱਢਣਾ ਦਾ ਗੀਤ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ ਸੁਪਰ ਹਿੱਟ ਹੋ ਗਿਆ। ਚਮਕੀਲੇ ਅਤੇ ਅਮਰਜੋਤ ਦੀ ਜੋੜੀ ਨੇ ਪੰਜਾਬ ਵਿੱਚ ਹੀ ਨਹੀਂ, ਸਗੋਂ ਵਿਦੇਸ਼ਾਂ ਵਿੱਚ ਵੀ ਪੰਜਾਬੀਆਂ ਦੇ ਦਿਲ ਜਿੱਤੇ। ਉਹਨਾਂ ਨੇ ਕੈਨੇਡਾ, ਅਮਰੀਕਾ, ਦੁਬਈ ਅਤੇ ਬਹਿਰੀਨ ਵਿੱਚ ਸਟੇਜ ਸ਼ੋਅ ਕੀਤੇ। ਚਮਕੀਲੇ ਦੇ ਇਹ ਗੀਤ ਪੰਜਾਬੀ ਪਿੰਡਾਂ ਦੀ ਜ਼ਿੰਦਗੀ, ਸ਼ਰਾਬ, ਨਸ਼ੇ ਅਤੇ ਵਿਹਤਰਾ ਸਬੰਧਾਂ 'ਤੇ ਸਟੀਕ ਟਿੱਪਣੀਆਂ ਸਨ। ਉਸ ਦੀਆਂ ਦੋ-ਅਰਥੀ ਬੋਲਾਂ ਵਾਲਿਆਂ ਗੀਤਾਂ ਨੂੰ ਕੁਝ ਲੋਕਾਂ ਨੇ ਅਸ਼ਲੀਲ ਸਮਝਿਆ, ਪਰ ਇਹ ਗੀਤ ਪੰਜਾਬ ਦੇ ਨੌਜਵਾਨਾਂ ਅਤੇ ਔਰਤਾਂ ਵਿੱਚ ਬਹੁਤ ਮਕਬੂਲ ਹੋਏ। ਚਮਕੀਲੇ ਦੀ ਪ੍ਰਸਿੱਧੀ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਉਸ ਨੇ ਇੱਕ ਸਾਲ ਦੇ ਵਿੱਚ 365 ਦਿਨਾਂ ਦੇ ਵਿੱਚ 366 ਸ਼ੋਅ ਕੀਤੇ। ਉਸ ਦੇ ਅਖਾੜੇ, ਓਪਨ ਏਅਰ ਸਟੇਜ ਸ਼ੋਅ, ਵਿੱਚ ਲੋਕਾਂ ਦੀ ਭੀੜ ਇਕੱਠੀ ਹੁੰਦੀ ਸੀ। ਜਦੋਂ ਸਥਾਨਕ ਗਾਇਕ 500 ਰੁਪਏ ਪ੍ਰਤੀ ਸ਼ੋਅ ਲੈਂਦੇ ਸਨ, ਚਮਕੀਲਾ ਵਿਆਹ ਦੇ ਸ਼ੋਅ ਲਈ 4000 ਰੁਪਏ ਚਾਰਜ ਕਰਦਾ ਸੀ। ਉਸ ਦੀਆਂ ਤੂੰਬੀ ਦੀਆਂ ਧੁਨਾਂ ਅਤੇ ਅਮਰਜੀਤ ਦੀ ਆਵਾਜ਼ ਨੇ ਹਰ ਗੀਤ ਨੂੰ ਹਿੱਟ ਬਣਾ ਦਿੱਤਾ। ਚਮਕੀਲੇ ਦਾ ਪਹਿਲਾ ਵਿਆਹ ਗੁਰਮੇਲ ਕੌਰ ਨਾਲ ਹੋਇਆ, ਜਿਸ ਨਾਲ ਉਸ ਦੀਆਂ ਦੋ ਧੀਆਂ ਅਮਨਦੀਪ ਅਤੇ ਕਮਲਦੀਪ ਕਮਲ ਕੌਰ ਚਮਕੀਲਾ ਸਨ। ਕਮਲਦੀਪ ਦੀ ਬਾਅਦ ਵਿੱਚ ਪੰਜਾਬੀ ਗਾਇਕਾ ਬਣੀ, ਪਰ ਚਮਕੀਲੇ ਦਾ ਦੂਜਾ ਵਿਆਹ ਅਮਰਜੋਤ ਕੌਰ ਨਾਲ ਹੋਇਆ, ਜੋ ਇੱਕ ਜੱਟ ਸਿੱਖ ਪਰਿਵਾਰ ਨਾਲ ਸੰਬੰਧਿਤ ਸੀ। ਇਸ ਵਿਆਹ ਨੂੰ ਲੈ ਕੇ ਕਈ ਵਿਵਾਦ ਹੋਏ, ਕਿਉਂਕਿ ਚਮਕੀਲਾ ਦਲਿਤ ਸੀ ਅਤੇ ਅਮਰਜੋਤ ਦੇ ਪਰਿਵਾਰ ਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਸੀ। ਇਸ ਜੋੜੀ ਦਾ ਇੱਕ ਪੁੱਤਰ ਜੈਨਮ ਚਮਕੀਲਾ ਵੀ ਸੰਗੀਤਕ ਖੇਤਰ ਵਿੱਚ ਆਇਆ। ਚਮਕੀਲਾ ਦੇ ਗੀਤਾਂ ਦੀਆਂ ਦੋ-ਅਰਥੀ ਬੋਲਾਂ ਨੂੰ ਲੈ ਕੇ ਵੀ ਕਈ ਵਿਵਾਦ ਹੋਏ। ਕੁਝ ਲੋਕਾਂ ਨੇ ਉਸ ਦੇ ਗੀਤਾਂ ਨੂੰ ਅਸ਼ਲੀਲ ਅਤੇ ਸਮਾਜ ਨੂੰ ਗੁੰਮਰਾਹ ਕਰਨ ਵਾਲੇ ਕਿਹਾ। 1980 ਦੇ ਦਹਾਕੇ ਵਿੱਚ ਪੰਜਾਬ ਵਿੱਚ ਚੱਲ ਰਹੀ ਖਾਲਿਸਤਾਨੀ ਅੰਦੋਲਨ ਦੇ ਦੌਰਾਨ ਚਮਕੀਲੇ ਨੂੰ ਕਈ ਵਾਰ ਅਣਜਾਣ ਧਮਕੀਆਂ ਵਾਲੇ ਪੱਤਰ ਮਿਲੇ। 8 ਮਾਰਚ 1988 ਨੂੰ ਲਗਭਗ ਦੁਪਹਿਰ 2 ਵਜੇ ਚਮਕੀਲਾ ਤੇ ਅਮਰਜੋਤ ਜਲੰਧਰ ਦੇ ਮਹਿਸਲਪੁਰ ਪਿੰਡ ਵਿੱਚ ਇੱਕ ਅਖਾੜੇ ਵਿੱਚ ਪ੍ਰਦਰਸ਼ਨ ਲਈ ਪਹੁੰਚੇ। ਜਿਵੇਂ ਹੀ ਉਹ ਆਪਣੀ ਚਿੱਟੀ ਅੰਬੈਸਡਰ ਕਾਰ ਵਿੱਚੋਂ ਬਾਹਰ ਨਿਕਲੇ, ਤਿੰਨ ਨਕਾਬਪੋਸ਼ ਵਿਅਕਤੀਆਂ ਨੇ ਮਸ਼ੀਨ ਗੰਨਾਂ ਨਾਲ ਉਹਨਾਂ 'ਤੇ ਗੋਲੀਆਂ ਚਲਾ ਦਿੱਤੀਆਂ।
ਚਮਕੀਲਾ, ਅਮਰਜੋਤ ਅਤੇ ਉਹਨਾਂ ਦੇ ਸਮੂਹ ਦੇ ਦੋ ਹੋਰ ਸਾਥੀ ਮਾਰੇ ਗਏ। ਇਸ ਹਮਲੇ ਵਿੱਚ ਚਮਕੀਲਾ ਦੇ ਢੋਲਕੀ ਵਾਦਕ ਲਾਲ ਚੰਦ ਨੂੰ ਵੀ ਗੋਲੀ ਵੱਜੀ, ਪਰ ਉਹ ਬਚ ਗਿਆ। ਇਸ ਹੱਤਿਆ ਦਾ ਮਾਮਲਾ ਅੱਜ ਤੱਕ ਅਣਸੁਲਝਿਆ ਹੈ। ਕਈ ਥਿਊਰੀਆਂ ਹਨ, ਜਿਨ੍ਹਾਂ ਵਿੱਚ ਕਿਹਾ ਜਾਂਦਾ ਹੈ ਕਿ ਇਹ ਹੱਤਿਆ ਸੰਗੀਤਕ ਮੁਕਾਬਲੇ, ਜਾਤੀਵਾਦ ਜਾਂ ਖਾਲਿਸਤਾਨੀ ਅੱਤਵਾਦੀਆਂ ਦੀ ਵਿਰੋਧਤਾ ਕਾਰਨ ਹੋਈ। ਹੋਰ ਕੁਝ ਦਾ ਮੰਨਣਾ ਹੈ ਕਿ ਚਮਕੀਲਾ ਦੀਆਂ ਵਿਵਾਦਕ ਬੋਲਾਂ ਅਤੇ ਉਸ ਦੀ ਅਸੀਮ ਪ੍ਰਸਿੱਧੀ ਨੇ ਮੁਕਾਬਲੇਬਾਜ਼ ਗਾਇਕਾਂ ਵਿੱਚ ਈਰਖਾ ਪੈਦਾ ਕੀਤੀ, ਜਿਨ੍ਹਾਂ ਨੇ ਅੱਤਵਾਦੀਆਂ ਨੂੰ ਇਸ ਹੱਤਿਆ ਲਈ ਉਕਸਾਇਆ। ਚਮਕੀਲੇ ਦੀ ਜ਼ਿੰਦਗੀ ਇੱਕ ਸੰਘਰਸ਼ਮਈ ਦਲਿਤ ਨੌਜਵਾਨ ਦੀ ਸਫਲਤਾ ਦੀ ਕਹਾਣੀ ਹੈ, ਜਿਸ ਨੇ ਆਪਣੇ ਸੰਗੀਤ ਨਾਲ ਪੰਜਾਬੀ ਸੱਭਿਆਚਾਰ ਨੂੰ ਨਵੀਂ ਪਹਿਚਾਣ ਦਿੱਤੀ। ਉਸ ਦੀ ਮੌਤ ਦਾ ਰਹੱਸ ਅੱਜ ਵੀ ਬਰਕਰਾਰ ਹੈ, ਪਰ ਉਸ ਦੇ ਗੀਤ ਪੰਜਾਬ ਦੇ ਦਿਲਾਂ ਵਿੱਚ ਅਮਰ ਹਨ। ਇਸ ਤਰ੍ਹਾਂ ਦੀਆਂ ਹੋਰ ਸੱਚੀਆਂ ਘਟਨਾਵਾਂ ਜਾਣਨ ਦੇ ਲਈ ਸਾਡੇ ਚੈਨਲ PanjabPro ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।